ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਹਾਈ ਨੈਕ ਇੱਕ sweater ਤੁਹਾਨੂੰ ਮੈਂ ਦੱਸਣ ਜਾ ਰਹੀ ਹਾਂ, ਜਿਹੜਾ ਕਿ ਹੈਗਾ High Neck Sweater ਹੈ, 8 ਸਾਲ ਦੇ ਬੱਚੇ ਦਾ ਬਣਾਇਆ। ਰੈਗਲਨ ਕਾਟ ਪਾਈ ਹੈ, ਹਾਈ ਨੈਕ ਬਣਾਇਆ ਹੋਇਆ ਤੇ 8 ਸਾਲ ਦੇ, 7 ਤੋਂ 8 ਸਾਲ ਦੇ ਬੱਚੇ ਦਾ ਇਹ sweater ਹੈ। ਤਾਂ ਆਪਾਂ ਇਹ ਵਾਲੀ ਪੂਰੀ ਡਿਟੇਲ ਅੱਜ ਦੇਖਾਂਗੇ ਕਿ ਇਹਨੂੰ sweater ਨੂੰ ਮੈਂ ਕਿੱਦਾਂ ਬਣਾਇਆ ਹੋਇਆ। ਦੇਖੋ, sweater ਦੇ ਨੀਚੇ ਆਪਾਂ ਕਿੰਨੇ ਕੁੰਡੇ ਪਾਏ ਆ, ਇਹ ਡਿਜ਼ਾਈਨ ਆਪਾਂ ਕਿੱਦਾਂ ਪਾਇਆ, ਸਾਰਾ ਕੁਝ ਆਪਾਂ ਅੱਜ ਦੀ ਵੀਡੀਓ 'ਚ ਦੇਖਾਂਗੇ। ਬਾਹਾਂ 'ਚ ਕਿੰਨੇ ਕੁੰਡੇ ਪਾਏ ਤੇ ਬਾਹਾਂ ਕਿੱਦਾਂ ਬਣਾ ਕੇ ਤੇ ਕਿੱਦਾਂ ਰੈਗਲਨ, ਜਿਹੜੀ ਰੈਗਲਨ ਕਾਟ ਪਾਈ ਹੈ, ਇਹਦੀ ਵੀਡੀਓ ਮੈਂ ਅਲੱਗ ਸ਼ੇਅਰ ਕੀਤੀ ਹੋਈ ਹੈ। ਰੈਗਲਨ ਕਾਟ ਜਿਹੜੀ ਮੈਂ ਇਸ 'ਚ ਦੇਖੋ ਰੈਗਲਨ ਕਾਟ ਪਾਈ, ਇਸ 'ਚ ਕੋਈ ਪੁੱਠੇ ਸਿੱਧੇ ਕੁੰਡੇ ਨਹੀਂ ਰੱਖੇ, ਸਿੱਧੀ ਪਾਈ ਹੋਈ ਹੈ। ਤੇ ਇਹ ਰੈਗਲਨ ਕਾਟ ਦੀ ਵੀਡੀਓ ਮੈਂ ਅਲੱਗ ਸ਼ੇਅਰ ਕੀਤੀ ਹੋਈ, ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦੇ ਦੂੰਗੀ, ਤੁਸੀਂ ਉੱਥੋਂ ਉਹ ਦੇਖ ਕੇ ਬਣਾ ਸਕਦੇ ਹੋ। ਤੇ ਜਿਹੜਾ ਹਾਈ ਨੈਕ ਗਲਾ, ਇਹ ਵੀ ਮੈਂ ਸਟੈਪ ਬਾय ਸਟੈਪ ਇਹਦੀ ਵੀਡੀਓ ਅਲੱਗ ਪਾਈ ਹੋਈ ਹੈ ਤੇ ਉਹਦਾ ਲਿੰਕ ਵੀ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦੂੰਗੀ, ਉੱਥੋਂ ਤੁਸੀਂ ਹਾਈ ਨੈਕ ਗਲਾ ਵੀ ਬਣਾ ਸਕਦੇ ਹੋ ਸਟੈਪ ਬਾय ਸਟੈਪ ਕਿੱਦਾਂ ਬਣਾਇਆ ਹੋਇਆ। ਪੂਰਾ ਹੀ ਹਾਈ ਨੈਕ ਗਲਾ ਮੈਂ ਤੁਹਾਨੂੰ ਬਣਾ ਕੇ ਦੱਸਿਆ ਹੋਇਆ ਸਟੈਪ ਬਾय ਸਟੈਪ, ਕਿੱਦਾਂ ਕੁੰਡੇ ਚੁੱਕੇ, ਕਿੰਨੇ ਕੁੰਡੇ ਚੁੱਕੇ, ਸਾਰਾ ਹੀ। ਤਾਂ ਅੱਜ ਅਸੀਂ ਸਿਰਫ ਇਹ 7 ਤੋਂ 8 ਸਾਲ ਦੇ ਬੱਚੇ ਦੀ ਕੋਟੀ ਦੇਖਣ ਜਾ ਰਹੇ ਹਾਂ ਵੀ ਕੋਟੀ ਇਹ ਕਿੱਦਾਂ ਬਣਾਈ ਹੈ ਮੈਂ। ਤੇ ਪੈਟਰਨ ਬਹੁਤ ਸੌਖਾ ਹੈ, ਚਾਰ ਸਿੱਧੇ ਚਾਰ ਪੁੱਠਿਆਂ ਵਾਲਾ, ਤੇ ਪੈਟਰਨ ਆਪਾਂ ਸਟੈਪ ਬਾय ਸਟੈਪ ਬਣਾ ਕੇ ਦੇਖ ਲੈਂਦੇ ਆ। ਤੇ ਇਹ ਹੁਣ ਆਪਾਂ ਕੋਟੀ ਦੀ ਪੂਰੀ ਡਿਟੇਲ ਦੇਖਦੇ ਹਾਂ। ਤੁਸੀਂ ਦੇਖ ਲਿਆ ਪੱਲੇ ਕਿੱਦਾਂ ਬਣਾਏ, ਬਾਹਾਂ ਕਿੱਦਾਂ ਬਣਾਏ, ਤੁਸੀਂ ਸਾਰੇ ਦੇਖ ਹੀ ਲਿਆ। ਤੇ ਰੈਗਲਨ ਕਾਟ ਤੁਹਾਨੂੰ ਮੋਟੀ ਜਿਹੀ ਦੱਸ ਦਿੰਦੇ, ਪਹਿਲਾਂ ਤਿੰਨ ਕੁੰਡੇ ਘਟਾਏ ਤਾਂ ਫਿਰ ਹਰ ਸਿੱਧੀ ਸਿਲਾਈ 'ਚ ਇੱਕ ਕੁੰਡਾ ਇੱਧਰੋਂ ਤੇ ਇੱਕ ਕੁੰਡਾ ਇੱਧਰੋਂ ਘਟਾਉਂਦੇ ਚਲੇ ਗਏ। ਤੇ ਜਦੋਂ ਆਪਾਂ ਰੈਗਲਨ ਕਾਟ ਪਾਉਂਦੇ ਹਾਂ ਤਾਂ ਉਹ ਜਿਹੜੀ ਹੁੰਦੀ ਹੈ ਉਹ ਸਾਰਿਆਂ ਦੀ ਇੱਕੋ ਜਿਹੀ ਪੈਂਦੀ, ਮੀਨਸ ਕਿ ਜਿੰਨੀ ਬਾਹਾਂ ਦੀ ਉਨੀ ਹੀ ਪੱਲਿਆਂ ਦੀ ਪੈਂਦੀ ਹੁੰਦੀ ਆ। ਠੀਕ ਹੈ, ਉਸ ਤੋਂ ਬਾਅਦ ਆਪਾਂ ਗਲਾ ਬਣਾਇਆ। ਗਲੇ ਦੇ ਲਈ ਕੀ ਕੀਤਾ? ਗਲੇ ਲਈ ਆਪਾਂ ਜਿਹੜਾ ਹੈਗਾ ਇੱਥੋਂ ਕੁੰਡੇ ਚੁੱਕਣੇ ਸ਼ੁਰੂ ਕੀਤੇ ਆ। ਪਹਿਲਾਂ ਅਸੀਂ ਇੱਕ ਪੱਲੇ ਦੇ ਕੁੰਡੇ ਪਾਏ, ਫਿਰ ਅਸੀਂ ਪਾਏ ਇੱਕ ਦੂਜੀ ਬਾਂਹ ਦੇ, ਫਿਰ ਪੱਲੇ ਦੇ ਤੇ ਫਿਰ ਬਾਂਹ ਦੇ, ਐਦਾਂ ਕਰਕੇ ਆਪਾਂ ਇਹਦਾ ਗਲਾ ਬਣਾਇਆ ਹੋਇਆ। ਤੇ ਇਹਦਾ ਮੈਂ ਤੁਹਾਨੂੰ ਹੁਣ ਕੱਲਾ ਕੱਲਾ ਪੱਲਾ ਸਮਝਾ ਦਿੰਦੀ ਹਾਂ ਵੀ ਕਿੱਦਾਂ ਬਣਾਇਆ ਮੈਂ। ਨੀਚੋਂ ਪਾਏ ਮੈਂ 84 ਕੁੰਡੇ, 84 ਹੀ ਉੱਪਰ ਰੱਖੇ ਆ, ਕਿਉਂਕਿ ਜਿਹੜਾ ਡਿਜ਼ਾਈਨ ਪਾਇਆ ਉਹ 4 ਦੇ ਮਲਟੀਪਲ 'ਚ ਪਾਇਆ ਹੋਇਆ। ਨੀਚੇ ਅਸੀਂ 84 ਕੁੰਡੇ ਪਾਏ, 84 ਕੁੰਡੇ, ਠੀਕ ਹੈ ਜੀ, 84 ਕੁੰਡੇ ਪਾਏ, ਤੁਸੀਂ ਕਹਿ ਸਕਦੇ ਹੋ ਵੀ 42 ਜੋੜ, ਠੀਕ ਹੈ ਜੀ, 42 ਜੋੜ ਨੀਚੋਂ ਪਾਏ, ਉੱਪਰ ਹੀ ਵੀ ਓਨੇ ਹੀ ਰਹਿਣ ਤੇ 84 ਦੇ 84 ਕੁੰਡੇ ਉੱਪਰ ਇੰਨੇ ਰਹਿਣ ਤੇ, ਕਿਉਂਕਿ 4 ਦੇ ਮਲਟੀਪਲ 'ਚ ਸਾਡਾ ਪੈਟਰਨ ਸ਼ੁਰੂ ਹੋਏਗਾ। ਤੇ ਅਗਰ ਤੁਸੀਂ ਕੋਈ ਹੋਰ ਪੈਟਰਨ ਪਾ ਰਹੇ ਹੋ ਤਾਂ ਤੁਸੀਂ ਉਹਦੇ ਲਈ 2 ਜਾਂ 4 ਕੁੰਡੇ ਘੱਟ ਵੱਧ ਕਰ ਸਕਦੇ ਹੋ, ਉਹਨਾਂ ਇੰਨਾ ਨਹੀਂ ਫਰਕ ਪੈਂਦਾ। ਦੇਖੋ, 84 ਕੁੰਡਿਆਂ ਦੇ ਨਾਲ ਇਹ ਜਿਹੜਾ ਮੈਂ ਬੁਣਿਆ ਸਾਰੇ ਦਾ ਸਾਰਾ 10 ਨੰਬਰ ਦੀ ਸਿਲਾਈ ਤੇ ਬੁਣਿਆ, ਠੀਕ ਹੈ ਜੀ, 10 ਨੰਬਰ ਦੀ ਸਿਲਾਈ ਤੇ ਬੁਣਿਆ ਹੋਇਆ। ਤੇ ਇਹ ਦੇਖੋ, 84 ਉੱਪਰ ਰਹਿਣ ਤੇ ਇਹ ਵਾਲਾ ਪੈਟਰਨ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ ਵੀ ਕਿੱਦਾਂ ਪਾਇਆ। ਠੀਕ ਹੈ, ਪਹਿਲਾਂ ਆਪਾਂ ਇਹ ਵਾਲਾ ਪੱਲਾ ਪੂਰਾ ਸਮਝ ਲੈਂਦੇ ਹਾਂ। ਦੋ ਪੁੱਠੇ ਦੋ ਸਿੱਧਿਆਂ ਦਾ, ਇਹ ਦੇਖੋ, ਦੋ ਪੁੱਠੇ ਦੋ ਸਿੱਧਿਆਂ ਦਾ ਬਾਰਡਰ ਬੁਣਿਆ 84 ਕੁੰਡੇ ਪਾ ਕੇ, ਤੇ ਇਹ ਬਾਰਡਰ ਤਕਰੀਬਨ 1.5 ਇੰਚ ਦੇ ਕਰੀਬ ਹੈ। ਉਸ ਤੋਂ ਬਾਅਦ ਉੱਪਰ ਕਿਉਂਕਿ ਮੈਂ 7 ਤੋਂ 8 ਸਾਲ ਦੇ ਬੱਚੇ ਦਾ ਬਣਾ ਰਹੀ ਹਾਂ, ਤਾਂ ਲੰਬਾਈ ਦੇਖੋ ਮੈਂ ਉੱਪਰ ਇਹ ਰੱਖੀ ਹੋਈ ਹੈ 13 ਇੰਚ, 13, 14, 15, ਟੋਟਲ 15 ਇੰਚ ਦੇ ਕਰੀਬ ਇਹਦੀ ਲੰਬਾਈ ਹੈ। ਬਾਕੀ ਆਪਾਂ ਨਾਪ ਕੇ ਸਾਰੀ ਬਾਅਦ 'ਚ ਜਦੋਂ ਪੂਰੀ ਕੋਟੀ ਦੀ ਤਾਂ ਅਲੱਗ ਤੁਹਾਨੂੰ ਮੈਂ ਦੱਸੂੰਗੀ। ਪੂਰੀ ਕੋਟੀ ਆਪਾਂ ਨਾਪ ਕੇ ਦੇਖਾਂਗੇ, ਕਿਉਂਕਿ ਪੱਲਿਆਂ ਜਦੋਂ ਆਪਾਂ ਪੂਰੀ ਕੋਟੀ ਬਣਾਉਂਦੇ ਤਾਂ ਉਸ 'ਚ ਥੋੜ੍ਹੀ ਜਿਹੀ ਲੰਬਾਈ ਘਟ ਜਾਂਦੀ ਹੁੰਦੀ ਹੈ, ਥੋੜ੍ਹੀ ਸਿਲਾਈ ਵਗੈਰਾ 'ਚ ਆਉਣ ਦੇ ਨਾਲ, ਤੇ ਚੌੜਾਈ ਵੀ ਇਸੇ ਕਰਕੇ ਥੋੜ੍ਹੀ ਘਟ ਜਾਂਦੀ ਹੈ। ਤਿਆਰ ਤੁਹਾਨੂੰ ਲੰਬਾਈ ਤੇ ਚੌੜਾਈ ਆਪਾਂ ਅੱਗੇ ਦੇਖਦੇ ਹਾਂ। ਤੇ ਹੁਣ ਆਪਾਂ ਦੇਖਦੇ ਵੀ 84 ਕੁੰਡੇ ਪਾਏ, 84 ਕੁੰਡੇ ਪਾ ਕੇ ਉੱਪਰ ਆਪਾਂ ਪੱਲਾ ਬੁਣ ਲਿਆ, ਠੀਕ ਹੈ। ਇਸ ਤੋਂ ਬਾਅਦ ਜਿਹੜੀ ਰੈਗੂਲਰ ਕਾਟ ਪਾਈ, ਉਹਦਾ ਮੈਂ ਤੁਹਾਨੂੰ ਵੀਡੀਓ ਅਲੱਗ ਸ਼ੇਅਰ ਕੀਤੀ ਹੋਈ ਹੈ, ਲਿੰਕ ਡਿਸਕ੍ਰਿਪਸ਼ਨ 'ਚ ਦੇ ਦੂੰਗੀ, ਉੱਥੋਂ ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਲਈ ਕਿੱਦਾਂ ਪਾਈ, ਤਿੰਨ ਕੁੰਡੇ ਪਹਿਲਾਂ ਆਪਾਂ ਤਿੰਨ ਕੁੰਡੇ ਇੱਧਰੋਂ ਤੇ ਤਿੰਨ ਕੁੰਡੇ ਇੱਧਰੋਂ ਘਟਾ ਕੇ ਉਸ ਤੋਂ ਬਾਅਦ ਹਰ ਸਿੱਧੀ ਸਿਲਾਈ ਕੀ ਕੁੰਡਾ ਘਟਾਉਂਦੇ ਗਏ। ਤੇ ਉੱਪਰ ਇਹਦੇ ਕੁੰਡੇ ਦੇਖੋ ਰੱਖੇ ਹੋਏ ਆ। ਮੈਂ ਇੱਥੇ ਇਹਦੇ ਜਿਹੜੇ ਇਹ ਵਾਲੇ ਕੁੰਡੇ ਆ, ਇਹ ਸਾਡੇ ਰਹਿੰਦੇ ਨੇ ਟੋਟਲ 28 ਕੁੰਡੇ 14 ਜੋੜ, 28 ਕੁੰਡੇ ਇੱਥੇ ਰਹਿ ਗਏ। ਨੀਚੋਂ ਅਸੀਂ ਪਾਏ ਸੀ 84, 84 ਚੋਂ ਬਾਕੀ ਸਾਰੇ ਅਸੀਂ ਘਟਾ ਕੇ ਇੱਥੇ ਸਿਰਫ ਸਾਡੇ 28 ਕੁੰਡੇ ਰਹਿ ਗਏ ਹੋਏ। ਤੇ ਜਿੱਦਾਂ ਹੀ ਅਸੀਂ ਅਗਲਾ ਪੱਲਾ ਬੁਣਿਆ, ਇੱਦਾਂ ਹੀ ਪਿਛਲਾ ਪੱਲਾ ਬੁਣ ਲੈਣਾ। ਤੇ ਦੇਖੋ ਇਹਦੀ ਰੈਗੂਲਰ ਕਾਟ, ਮੈਂ ਤੁਹਾਨੂੰ ਸਿਰਫ ਇਹ ਵਾਲੀ ਵੀਡੀਓ 'ਚ ਪੱਲਾ ਤੁਹਾਨੂੰ ਕੱਲਾ ਤਾਂ ਦਿਖਾ ਰਹੀ ਹਾਂ ਤਾਂ ਕਿ ਤੁਸੀਂ ਦੇਖ ਸਕੋ ਵੀ ਰੈਗੂਲਰ ਕਾਟ ਇੱਦਾਂ ਜਿਹੜੀ ਪਾਈ ਹੈ। ਤੇ ਇਹ ਟੋਟਲ ਮੈਂ ਇੱਥੋਂ ਲੈ ਕੇ ਇੱਥੇ ਤੱਕ ਸਾਡੀ ਇਹ 8 ਇੰਚ ਦੇ ਕਰੀਬ ਬਣੀ ਹੈ, ਠੀਕ ਹੈ ਜੀ। ਇਹ 8 ਇੰਚ, ਇੱਦਾਂ 8 ਇੰਚ ਹੈ, ਠੀਕ ਹੈ। ਇੱਥੋਂ ਲੈ ਕੇ ਇੱਥੇ ਤੱਕ ਇਹ 8 ਇੰਚ ਆਪਾਂ ਬਣਾਈ ਹੈ। ਤੇ ਇਸ 'ਚ ਸਿਲਾਈਆਂ ਦੇਖ ਲਓ ਕਿੰਨੀਆਂ ਪਾਈਆਂ ਹੋਈਆਂ, ਡੱਬੀਆਂ ਮੈਂ ਜਿਸ ਹਿਸਾਬ ਨਾਲ ਪਾਈਆਂ ਉਸ ਹਿਸਾਬ ਨਾਲ ਤੁਹਾਨੂੰ ਸਿਲਾਈਆਂ ਪਤਾ ਲੱਗ ਜਾਣੀ ਹੈ। 4, ਆਹ ਦੇਖੋ, 4 4 8, 4 12, 4 16, 16 ਤੇ 4, 4 ਸਿਲਾਈਆਂ ਤਾਂ ਨਹੀਂ, ਤੁਸੀਂ ਇਹਨੂੰ 8 ਸਿਲਾਈਆਂ ਕਹਿ ਸਕਦੇ ਹੋ ਕਿ ਜਿਹੜੀ ਇੱਕ ਡੱਬੀ 8 ਸਿਲਾਈਆਂ ਤੇ ਕੰਪਲੀਟ ਹੁੰਦੀ ਹੈ, ਠੀਕ ਹੈ ਜੀ। ਤੇ ਇਸ ਹਿਸਾਬ ਨਾਲ ਤੁਸੀਂ ਦੇਖ ਰਹੇ ਹੋ ਵੀ ਕਾਊਂਟ ਕਰਕੇ ਇਹ ਕਿੰਨੀਆਂ ਸਿਲਾਈਆਂ ਪਾਈਆਂ ਹੋਈਆਂ ਨੇ। ਤਕਰੀਬਨ ਤਕਰੀਬਨ ਇਹ ਸਾਡੀ ਤਿੰਨ ਕੁੰਡੇ ਘਟਾਉਣ ਤੋਂ ਬਾਅਦ 54 ਕੁ ਸਿਲਾਈਆਂ ਸਾਡੀਆਂ ਪਈਆਂ ਨੇ, ਠੀਕ ਹੈ। ਇਹ ਬਾਕੀ ਪੈਟਰਨ ਦੇ ਮੁਤਾਬਿਕ ਡਿਪੈਂਡ ਕਰਦਾ, ਤੁਸੀਂ ਪੈਟਰਨ ਕਿਹੜਾ ਪਾ ਰਹੇ ਹੋ, wool ਕਿੱਦਾਂ ਦੀ ਯੂਜ਼ ਕਰ ਰਹੇ ਹੋ, ਤੇ ਉਹਦੇ ਨਾਲ ਤੁਹਾਡਾ ਫਰਕ ਪੈ ਸਕਦਾ। ਤੁਸੀਂ ਟੋਟਲੀ ਇਹ ਦੇਖੋ ਵੀ ਅਗਰ ਤੁਸੀਂ 7 ਤੋਂ 8 ਸਾਲ ਦੇ ਬੱਚੇ ਦੀ ਬਣਾ ਰਹੇ ਹੋ ਤਾਂ ਤੁਸੀਂ ਉਹਦਾ ਮੋਢਾ ਤਕਰੀਬਨ 8 ਇੰਚ ਰੱਖੋਗੇ ਤਿੰਨ ਕੁੰਡੇ ਘਟਾਉਣ ਤੋਂ ਬਾਅਦ। ਤਿੰਨ ਕੁੰਡੇ ਘਟਾਉਣ ਤੋਂ ਬਾਅਦ ਜਦੋਂ ਤੁਸੀਂ ਇਹਨੂੰ ਉੱਥੋਂ ਨਾਪੋਗੇ ਤਾਂ ਇਹ 8 ਇੰਚ ਹੋਊਗਾ, ਠੀਕ ਹੈ। ਇਹਨੂੰ ਇੱਦਾਂ ਨਾਪਣਾ 8 ਇੰਚ, ਠੀਕ ਹੈ ਜੀ। ਇਹ ਹੋ ਗਿਆ ਸਾਡਾ ਪੱਲਾ, ਇੱਕ ਪੱਲਾ ਹੋ ਗਿਆ ਤੇ ਦੂਜਾ ਪੱਲਾ ਵੀ ਅਸੀਂ ਇੱਦਾਂ ਹੀ ਮੈਂ ਬਣਾ ਲਿਆ ਹੋਇਆ, ਤੇ ਦੋਨੇ ਪੱਲੇ ਸਾਡੇ ਹੋ ਗਏ ਤਿਆਰ। ਆਹ ਦੇਖੋ, ਦੂਜਾ ਪੱਲਾ ਵੀ ਸੇਮ ਇੱਦਾਂ ਹੀ, ਕੁਛ ਵੀ ਨਹੀਂ ਕੀਤਾ ਇਸ 'ਚ ਅੱਗੇ ਪਿੱਛੇ, ਸੇਮ ਇੱਦਾਂ ਹੀ, ਕਿਉਂਕਿ ਆਪਾਂ ਹਾਈ ਨੈਕ ਬਣਾਉਣਾ, ਹਾਈ ਨੈਕ ਦੀ ਕਾਟ ਪੱਲੇ ਸਭ ਇੱਕੋ ਜਿਹੇ ਪੈਂਦੇ, ਠੀਕ। ਇਹ ਹੋ ਗਿਆ ਇਹਦਾ ਦੂਜਾ ਪੱਲਾ। ਤੇ ਬਾਹਾਂ ਲਈ ਹੁਣ ਦੇਖ ਲੈਂਦੇ ਵੀ ਆਪਾਂ ਕਿੰਨੇ ਕੁੰਡੇ ਰੱਖੇ।
ਬਾਂਹ ਲਈ ਮੈਂ ਨੀਚੋਂ ਦੇਖੋ ਇਹ 36 ਕੁੰਡੇ ਰੱਖੇ, 18 ਜੋੜ 36 ਕੁੰਡੇ, ਠੀਕ ਹੈ। 36 ਕੁੰਡੇ ਰੱਖ ਕੇ, ਕਿਉਂਕਿ ਉੱਪਰ ਪੈਟਰਨ ਇਕੁਅਲ ਕਰਨ ਦੇ ਲਈ ਮੈਂ ਇਹਦੇ ਕੁੰਡੇ ਵਧਾ ਲਏ ਹੋਏ ਆ। ਆ ਦੇਖੋ, 1, 2, 3, 4, 5, 6, 7, 8, 9, 10, 11, 11 ਡੱਬੀਆਂ ਪਈਆਂ, ਠੀਕ ਹੈ। ਇਹਦੇ ਲਈ ਫਿਰ ਮੈਂ ਇੱਥੇ ਕੁੰਡੇ ਵਧਾ ਲਏ ਹੋਏ ਆ। 36 ਕੁੰਡੇ ਪਾ ਕੇ ਉੱਪਰੋਂ ਮੈਂ 8 ਕੁੰਡੇ ਵਧਾਏ ਇੱਥੇ। 8 ਕੁੰਡੇ ਵਧਾ ਕੇ ਮੈਂ 44 ਕੁੰਡੇ ਕਰ ਲਏ ਤਾਂ ਕਿ ਸਾਡਾ ਪੈਟਰਨ ਇੱਥੋਂ ਸ਼ੁਰੂ ਹੋ ਜਾਵੇ। ਮੈਂ ਆਪਣੇ ਪੈਟਰਨ ਦੇ ਮੁਤਾਬਿਕ ਇੱਥੇ 8 ਕੁੰਡੇ ਵਧਾ ਲਏ ਹੋਏ। ਉਸ ਤੋਂ ਬਾਅਦ ਫਿਰ ਮੈਂ ਕੀ ਕੀਤਾ, ਕਿਉਂਕਿ ਆਪਾਂ 8 ਕੁੰਡੇ ਇੱਥੇ ਹੀ ਵਧਾ ਲਏ ਸੀ ਤੇ ਇਸ ਕਰਕੇ ਮੈਂ 8 ਸਲਾਈਆਂ ਤੱਕ ਕੁਛ ਹੀ ਕੋਈ ਕੁੰਡਾ ਨਹੀਂ ਵਧਾਇਆ। ਉਸ ਤੋਂ ਬਾਅਦ ਜਿਹੜੇ ਮੈਂ ਕੁੰਡੇ ਵਧਾਣੇ ਸ਼ੁਰੂ ਕੀਤੇ, 8 ਸਲਾਈਆਂ ਤੋਂ ਬਾਅਦ ਸ਼ੁਰੂ ਕੀਤੇ, ਉਹ ਵੀ ਹਰ ਚੌਥੀ ਜਾਂ ਇੱਕ ਛੇਵੀਂ ਸਲਾਈ, ਠੀਕ ਹੈ। ਇੱਦਾਂ ਹੀ ਅਸੀਂ ਕੁੰਡੇ ਵਧਾਉਂਦੇ ਚਲੇ ਗਏ ਤੇ ਉੱਪਰ ਇਹਦੇ ਕੁੰਡੇ ਮੈਂ ਰੱਖੇ ਹੋਏ ਆ ਜੀ ਇੱਥੇ 84 ਕੁੰਡੇ। 84 ਕੁੰਡੇ ਜਦੋਂ ਹੋ ਗਏ ਤਾਂ ਫਿਰ ਇਹਦੀ ਜਿੱਦਾਂ ਆਪਾਂ ਉਹਦੀ ਕਾਟ ਪਾਈ, ਸੇਮ ਉਦਾਂ ਹੀ ਇਹਦੀ ਕਾਟ ਪਾਈ ਹੈ। ਪਹਿਲਾਂ ਅਸੀਂ 3 ਘਟਾਏ, ਫਿਰ ਇੱਕ ਇੱਕ ਘਟਾਉਂਦੇ ਚਲੇ ਗਏ। ਆ ਦੇਖੋ, ਤੇ ਇਹਦੀ ਲੰਬਾਈ ਵੀ ਅਸੀਂ ਉਨੀ ਹੀ ਰੱਖਣੀ ਹੈ ਜਿੰਨੀ ਅਸੀਂ ਪੱਲਿਆਂ ਦੀ ਲੰਬਾਈ ਰੱਖੀ, ਸੇਮ ਉਨੀ ਹੀ, ਉਨੇ ਹੀ ਕੁੰਡੇ ਬਿਲਕੁਲ ਗਿਣ ਕੇ ਉਦਾਂ ਹੀ ਇਹਦੇ ਵੀ ਆਪਾਂ ਘਟਾਣੇ ਆ। ਜਿੱਦਾਂ ਤੁਸੀਂ ਪੱਲਿਆਂ ਦੇ ਕੁੰਡੇ ਘਟਾਓਗੇ, ਉਦਾਂ ਹੀ ਰੈਗੂਲਰ ਕਾਟ ਦੇ ਵਿੱਚ ਬਾਹਾਂ ਦੇ ਕੁੰਡੇ ਵੀ ਸੇਮ ਉਦਾਂ ਹੀ ਘਟਦੇ ਆ। ਮੀਨਸ ਕਿ ਕਹਿਣ ਦਾ ਮਤਲਬ ਇਹ ਹੈ ਵੀ ਉਨੀ ਹੀ ਅਸੀਂ ਲੰਬਾਈ ਰੱਖਣੀ ਹੈ, ਜਿੰਨੀ ਲੰਬਾਈ ਪੱਲਿਆਂ ਦੀ ਹੋਊਗੀ ਕਾਟ ਦੀ, ਉਨੀ ਹੀ ਬਾਹਾਂ ਦੀ ਕਾਟ ਦੀ ਲੰਬਾਈ ਹੋਊਗੀ। ਰੈਗੂਲਰ ਕਾਟ 'ਚ ਬਾਹਾਂ ਦੀ ਕਾਟ ਦੀ ਲੰਬਾਈ ਤੇ ਪੱਲਿਆਂ ਦੀ ਕਾਟ ਦੀ ਲੰਬਾਈ ਸੇਮ ਹੁੰਦੀ ਹੈ ਤੇ ਕਾਟ ਵੀ ਤਕਰੀਬਨ ਉਦਾਂ ਹੀ ਪੈਂਦੀ ਹੈ। ਹਾਂ, ਜੇ ਤੁਹਾਡੇ ਕੁੰਡੇ ਥੋੜੇ ਘੱਟ ਵੱਧ ਜਾਣ, ਕਿਉਂਕਿ ਅਸੀਂ ਤਕਰੀਬਨ ਕੁੰਡੇ ਸੇਮ ਹੀ ਕਰ ਲਏ ਹੋਏ, 84, ਉਹਦੇ ਵੀ 84 ਤੇ ਇਹਦੇ ਵੀ 84, ਠੀਕ ਹੈ ਜੀ। ਇਸ ਕਰਕੇ ਕੀ ਹੁੰਦਾ ਕਿ ਜਿਹੜੇ ਇਹਦੇ ਕੁੰਡੇ ਤਕਰੀਬਨ ਬਰਾਬਰ ਆ ਜਾਂਦੇ ਨੇ, ਪਰ ਸਾਨੂੰ ਬਾਂਹ ਦੇ ਕੁੰਡੇ ਥੋੜੇ ਉੱਪਰ ਜਾ ਕੇ ਜ਼ਿਆਦਾ ਘਟਾਣੇ ਪੈਂਦੇ ਨੇ, ਕਿਉਂਕਿ ਉੱਥੋਂ ਦਾ 84 84 ਕਰਕੇ ਅਸੀਂ ਕੁੰਡੇ ਜ਼ਿਆਦਾ ਰੱਖੇ ਤੇ ਇਹਦੇ ਕੁੰਡੇ ਸਿਰਫ ਅਸੀਂ ਰੱਖਣੇ ਉੱਪਰ 12 ਜੋੜ, ਮੀਨਸ ਕਿ 24 ਕੁੰਡੇ, ਠੀਕ ਹੈ। ਇਹਦੇ 12 ਜੋੜ 24 ਕੁੰਡੇ ਹੀ ਰਹਿਣ ਤੇ ਬਾਕੀ ਅਸੀਂ ਸਾਰੇ ਘਟਾ ਲਏ ਹੋਏ ਆ। ਇੱਦਾਂ ਅਸੀਂ ਇਹਨੂੰ ਘਟਾਇਆ ਹੈਗਾ, ਰੈਗੂਲਰ ਕਾਟ ਪਾਈ ਹੋਈ ਹੈ ਬਾਹਾਂ ਦੇ ਤੇ ਉਹਦੇ ਪੱਲਿਆਂ ਦੇ। ਤੇ ਹੁਣ ਇਹ ਸਾਡਾ ਬਾਂਹ ਪੱਲੇ ਤੁਹਾਨੂੰ ਮੈਂ ਸਮਝਾਤੇ ਵੀ ਕਿੱਦਾਂ ਬਣੇ ਆ। ਤੇ ਬਾਕੀ ਇਹਦੇ ਗਲੇ ਦੀ ਫੁੱਲ ਵੀਡੀਓ ਮੇਰੇ ਚੈਨਲ ਤੇ ਹੈਗੀ, ਤੁਸੀਂ ਉੱਥੋਂ ਦੇਖ ਕੇ ਇਹ ਗਲਾ ਮੈਂ ਕਿੱਦਾਂ ਬਣਾਇਆ ਤੁਸੀਂ ਉੱਥੋਂ ਬਣਾ ਸਕਦੇ ਹੋ। ਤਾਂ ਹੁਣ ਆਪਾਂ ਇਹਦਾ ਅੱਗੋਂ ਪੈਟਰਨ ਤੇ ਬਾਕੀ ਸਾਰੀ ਚੀਜ਼ਾਂ ਅੱਗੋਂ ਇਹਦੀਆਂ ਦੇਖਦੇ ਹਾਂ। ਚਲੋ ਹੁਣ ਆਪਾਂ ਇਹ ਵਾਲਾ ਪੈਟਰਨ ਪਾ ਲੈਣੇ। ਪੈਟਰਨ ਸੌਖਾ ਹੈ, 4 ਸਿੱਧੇ ਤੇ 4 ਪੁੱਠਿਆਂ ਦਾ। 1, 2, ਸਿੱਧੀ ਸਿਲਾਈ 'ਚ 1, 2, 3 ਤੇ 4, 4 ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਕੇ 4 ਕੁੰਡੇ ਪੁੱਠੇ, 1, 2, 3, 4।
ਧਾਗਾ ਪਿੱਛੇ, ਫਿਰ ਚਾਰ ਕੁੰਡੇ ਸਿੱਧੇ, 1, 2, 3, 4। ਪੈਟਰਨ ਸੌਖਾ ਤਾਂ ਹੋ ਗਿਆ ਜ਼ਿਆਦਾ ਕਿਉਂਕਿ ਦੇਖੋ ਸਾਰੀਆਂ ਪੁੱਠੀਆਂ ਰੋ ਆਪਾਂ ਪੁੱਠੀਆਂ ਪਾਈਆਂ। ਦੇਖੋ, ਸੈਕਿੰਡ ਰੋ ਰੋਂਗ ਸਾਈਡ ਤੇ ਪੂਰੀ ਰੋ ਪਾ ਲੈਣੀ ਹੈ ਅਸੀਂ ਪੁੱਠੀ। ਇੱਕ ਸਾਰੀ ਦੀ ਸਾਰੀ ਰੋ ਪੂਰੀ ਪੁੱਠੀ ਪਾ ਕੇ ਕੰਪਲੀਟ ਕਰ ਲੈਣੀ ਹੈ। ਤੀਜੀ ਸਿਲਾਈ ਫੇਰ ਪਹਿਲੀ ਸਿਲਾਈ ਦੀ ਤਰ੍ਹਾਂ ਹੀ ਪਾਣੀ ਹੈ। ਚਾਰ ਕੁੰਡੇ ਸਿੱਧੇ, 2, 3, 4, ਧਾਗਾ ਆਪਣੇ ਵੱਲ ਕਰਕੇ ਚਾਰ ਕੁੰਡੇ ਪੁੱਠੇ। ਧਾਗਾ ਪਿੱਛੇ, ਚਾਰ ਕੁੰਡੇ ਸਿੱਧੇ। ਚੌਥੀ ਸਿਲਾਈ ਫੇਰ ਪੁੱਠੀ ਪਾ ਕੇ ਅਸੀਂ ਆ ਜਾਂਦੇ ਹਾਂ ਪੈਟਰਨ ਦੀ ਪੰਜਵੀਂ ਸਿਲਾਈ ਤੇ। ਪੰਜਵੀਂ ਸਿਲਾਈ ਫੇਰ ਅਸੀਂ ਪਹਿਲੀ ਸਿਲਾਈ ਦੀ ਤਰ੍ਹਾਂ ਹੀ ਪਾਣੀ ਹੈ, ਚਾਰ ਕੁੰਡੇ ਸਿੱਧੇ ਤੇ ਚਾਰ ਪੁੱਠੇ। 8 ਕੁੰਡਿਆਂ ਤੇ ਪੈਟਰਨ ਹੈ, ਚਾਰ ਸਿੱਧੇ, ਚਾਰ ਪੁੱਠੇ। ਪੰਜਵੀਂ ਸਿਲਾਈ ਇਦਾਂ ਹੀ ਪਾ ਲੈਣੀ ਹੈ ਤੇ ਛੇਵੀਂ ਸਿਲਾਈ ਫੇਰ ਅਸੀਂ ਪੁੱਠੀ ਪਾ ਲੈਣੀ ਹੈ ਤੇ ਸੱਤਵੀਂ ਸਿਲਾਈ ਫੇਰ ਅਸੀਂ ਪਹਿਲੀ ਸਿਲਾਈ ਦੀ ਤਰ੍ਹਾਂ ਹੀ ਪਾਣੀ ਹੈ। ਅੱਠਵੀਂ ਸਾਡੀ ਫੇਰ ਪੁੱਠੀ। ਮੀਨਸ ਕਿ ਜਿਹੜੇ 1 ਤੋਂ 8 ਸਿਲਾਈਆਂ ਨੇ, ਉਹ ਸਾਡੀਆਂ ਇਹੀ ਰਿਪੀਟ ਹੋਣੀਆਂ, ਪਹਿਲੀ ਦੂਜੀ, ਪਹਿਲੀ ਦੂਜੀ। ਪੁੱਠੀ ਸਿਲਾਈ ਫੇਰ ਪੁੱਠੀ ਸੱਤਵੀਂ, ਤੇ ਸੱਤਵੀਂ ਫੇਰ ਅਸੀਂ ਪਹਿਲੀ ਦੀ ਤਰ੍ਹਾਂ ਹੀ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਾ ਕੇ ਕੰਪਲੀਟ ਕਰ ਲੈਣੀ। ਛੇਵੀਂ ਸਾਡੀ ਪੁੱਠੀ ਆ ਗਈ ਤੇ ਸੱਤਵੀਂ ਫੇਰ ਸਿੱਧੇ ਤੇ ਚਾਰ ਸਿੱਧੇ, ਚਾਰ ਪੁੱਠੇ, ਜਿੱਦਾਂ ਅਸੀਂ ਪਹਿਲੀ ਸਿਲਾਈ ਪਾਈ ਸੀ। ਥੋੜੇ ਜਿਹੇ ਕੁੰਡੇ ਪਾਏ ਆ ਤਾਂ ਕਿ ਤੁਹਾਨੂੰ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ ਤੇ ਤੁਸੀਂ ਸਿਰਫ ਪੈਟਰਨ, ਉੱਦਾਂ ਤਾਂ ਬੜਾ ਹੀ ਆਸਾਨ ਆ, ਸਮਝ ਆਰਾਮ ਨਾਲ ਆ ਹੀ ਜਾਣਾ, ਪਰ ਫਿਰ ਵੀ ਚਲੋ ਇੱਕ ਵਾਰ ਤੁਹਾਨੂੰ ਮੈਂ ਦੱਸ ਹੀ ਦਿੰਨੀ ਹਾਂ। ਲਓ, ਬਿਗਨਰਸ ਹੈ, ਕਈ ਵਾਰ ਬਿਗਨਰਸ ਨੂੰ ਨਹੀਂ ਪਤਾ ਲੱਗਦਾ, ਤਾਂ ਇਸ ਕਰਕੇ ਆ ਦੇਖੋ, ਚਾਰ ਪੁੱਠੇ, ਫਿਰ ਚਾਰ ਸਿੱਧੇ, ਅੱਠਵੀਂ ਸਿਲਾਈ ਪੂਰੀ ਪੁੱਠੀ। ਠੀਕ ਹੈ ਜੀ, ਇਹ 8 ਸਿਲਾਈਆਂ ਦਾ ਸਾਡਾ ਪੈਟਰਨ, ਇਹ ਇੱਕ ਡੱਬੀ ਬਣ ਗਈ। ਤੇ ਹੁਣ ਅਸੀਂ ਆ ਜਾਂਦੇ ਆਪਣੀ ਨੌਵੀਂ ਸਿਲਾਈ ਤੇ। ਫਰੈਂਡਸ, ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ, ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਅਗਰ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਜੀ। ਤੇ ਮੇਰੇ ਇੱਕ ਮੈਂ ਤੁਹਾਨੂੰ ਦੱਸ ਹੀ ਚੁੱਕੀ ਹਾਂ ਕਿ ਜਿਹੜਾ ਇਹਦਾ ਆਪਾਂ ਗਲਾ ਹੈ, ਗਲੇ ਦੀ ਵੀਡੀਓ ਮੈਂ ਅਲੱਗ ਪਾਈ ਹੋਈ ਹੈ ਤੇ ਕਾਟ ਦੀ ਵੀਡੀਓ ਅਲੱਗ ਪਾਈ ਹੋਈ ਹੈ। ਠੀਕ ਹੈ ਜੀ, ਬਾਕੀ ਤੁਹਾਨੂੰ ਮੈਂ ਸਾਰਾ ਐਕਸਪਲੇਨ ਹੀ ਕਰਤਾ। ਹੁਣ ਆ ਗਏ ਅਸੀਂ ਆਪਣੀ ਨੌਵੀਂ ਸਿਲਾਈ। ਨੌਵੀਂ ਸਿਲਾਈ 'ਚ ਹੁਣ ਅਸੀਂ ਡੱਬੀ ਚੇਂਜ ਹੋਣੀ ਹੈ। ਦੇਖੋ ਜਿੱਦਾਂ ਇਹ ਡੱਬੀ ਚੇਂਜ ਹੋਈ ਹੋਈ ਹੈ। ਡੱਬੀ ਚੇਂਜ ਨੂੰ ਕੀ ਕਰਨਾ ਹੁਣ ਇੱਥੇ? ਪਹਿਲਾਂ ਅਸੀਂ ਚਾਰ ਪੁੱਠੇ ਪਾ ਲੈਣੇ। ਪਹਿਲਾਂ ਅਸੀਂ ਚਾਰ ਸਿੱਧੇ ਪਾ ਰਹੇ ਸੀ। 1, 2, 3, 4 ਪੁੱਠੇ, ਆ ਜਿਹੜੇ ਚਾਰ ਪੁੱਠੇ ਸੀ, ਇਹਨਾਂ ਦੇ ਉੱਪਰ ਧਾਗਾ ਪਿੱਛੇ ਕਰਕੇ ਚਾਰ ਸਿੱਧੇ, 2, 3, 4, ਧਾਗਾ ਆਪਣੇ ਵੱਲ, ਫਿਰ ਇਹ ਚਾਰ ਪੁੱਠੇ, 1, 2, 3, 4। 10ਵੀਂ ਸਿਲਾਈ ਫੇਰ ਸਾਰੀ ਪੁੱਠੀ। 11ਵੀਂ ਸਿਲਾਈ ਫੇਰ ਇਹਨਾਂ ਦੇ ਉੱਪਰ ਚਾਰ ਪੁੱਠੇ। ਪਹਿਲਾਂ ਹੁਣ ਚਾਰ ਪੁੱਠੇ ਆਣੇ ਆ, ਧਾਗਾ ਪਿੱਛੇ ਕਰਕੇ ਚਾਰ ਸਿੱਧੇ, ਧਾਗਾ ਆਪਣੇ ਵੱਲ ਕਰਕੇ ਚਾਰ ਪੁੱਠੇ। 12ਵੀਂ ਸਿਲਾਈ ਫੇਰ ਪੂਰੀ ਪੁੱਠੀ ਪਾ ਕੇ ਫੇਰ ਆ ਜਾਣੇ 13ਵੀਂ ਸਿਲਾਈ ਤੇ। 13ਵੀਂ ਸਿਲਾਈ ਫੇਰ ਅਸੀਂ ਚਾਰ ਪੁੱਠੇ ਤੇ ਚਾਰ ਸਿੱਧੇ। ਆ ਦੇਖੋ, ਬਸ ਅੱਧੇ ਸਾਡੀ ਇਹ ਡੱਬੀਆਂ ਬਣੀ ਜਾਣੀਆਂ ਨੇ। 14ਵੀਂ ਸਿਲਾਈ ਫੇਰ ਅਸੀਂ ਪੂਰੀ ਪੁੱਠੀ ਪਾ ਕੇ ਆ ਜਾਣੇ 15ਵੀਂ ਸਿਲਾਈ ਤੇ। 15ਵੀਂ ਸਿਲਾਈ ਫੇਰ ਇਹ ਵਾਲੇ ਚਾਰ ਪੁੱਠੇ ਤੇ ਅਗਲਿਆਂ ਤੇ ਚਾਰ ਸਿੱਧੇ, ਧਾਗਾ ਪਿੱਛੇ ਕਰਕੇ ਚਾਰ ਸਿੱਧੇ। 16ਵੀਂ ਸਿਲਾਈ ਪੂਰੀ ਪੁੱਠੀ। 16 ਸਿਲਾਈਆਂ ਦਾ ਸਾਡਾ ਡਿਜ਼ਾਈਨ ਹੈ। ਫਿਰ ਅਸੀਂ ਪਹਿਲੀ ਸਿਲਾਈ ਤੋਂ ਸ਼ੁਰੂ ਕਰਕੇ ਬਣਾ ਲੈਣਾ। ਐਦਾਂ ਹੀ ਅਸੀਂ ਇਹ ਡੱਬੀਆਂ ਤੇ ਡੱਬੀ ਪਾਉਂਦੇ ਚਲੇ ਜਾਣਾ ਤੇ ਸਾਡਾ ਪੈਟਰਨ ਬਣ ਜਾਣਾ। ਤੇ ਪੈਟਰਨ ਦੀ ਲੁੱਕ ਤਾਂ ਤੁਸੀਂ ਦੇਖ ਹੀ ਰਹੇ ਹੋਏ ਆ ਵੀ ਕਿੱਦਾਂ ਦੀ ਆ ਰਹੀ ਹੈ। ਆ ਦੇਖੋ, ਆ ਦੇਖੋ, ਦੇ ਚਾਰ ਪੁੱਠੇ, ਚਾਰ ਸਿੱਧੇ, ਚਾਰ ਪੁੱਠੇ, ਚਾਰ ਸਿੱਧੇ। ਆ ਦੇਖੋ, ਇੱਦਾਂ ਡੱਬੀ ਤੇ ਡੱਬੀ, ਪੁੱਠੀਆਂ ਸਿਲਾਈਆਂ ਪੂਰੀਆਂ ਪੁੱਠੀਆਂ। ਤੇ ਇਹ ਹੋ ਗਿਆ ਸਾਡਾ ਪੈਟਰਨ ਜਿਹੜਾ ਮੈਂ ਪਾਇਆ ਸੀ, ਬਾਰਡਰ ਦੋ ਪੁੱਠੇ ਦੋ ਸਿੱਧਿਆਂ ਦਾ, ਤੁਸੀਂ ਦੇਖ ਹੀ ਰਹੇ ਹੋਣੇ। ਤੇ ਹੁਣ ਆਪਾਂ ਦੇਖ ਲੈਂਦੇ, ਇਹ ਸਾਰਾ ਜਿਹੜਾ ਹੈਗਾ ਮੈਂ ਬਣਾਇਆ ਇਹਨੂੰ 10 ਨੰਬਰ ਦੀ ਸਿਲਾਈ ਤੇ, ਬਾਰਡਰ ਵੀ ਤੇ ਸਾਰਾ ਵੀ ਉੱਪਰੋਂ 10 ਨੰਬਰ ਦੀ ਸਿਲਾਈ ਤੇ ਬਣਾਇਆ ਹੋਇਆ ਹੈ ਸਾਰਾ ਕੁਝ ਹੀ। ਤੇ ਜਿਹੜਾ ਇਹਨੂੰ wool ਕਿੰਨੀ ਲੱਗੀ, ਹੁਣ ਆਪਾਂ ਇਹ ਦੇਖ ਲੈਂਦੇ ਹਾਂ। ਦੇਖੋ, ਸਿਰਫ 291 ਮੀਨਸ ਤੁਸੀਂ ਕਹਿ ਸਕਦੇ ਹੋ ਵੀ 300 ਕੁ ਗ੍ਰਾਮ ਚ ਸਾਡੀ ਇਹ ਕੋਟੀ ਬਣ ਕੇ ਤਿਆਰ ਹੋ ਗਈ। ਸਿਰਫ 300 ਗ੍ਰਾਮ ਉੱਨ ਲੱਗੀ ਹੈ ਤੇ 300 ਗ੍ਰਾਮ ਚ ਇਹ ਸਾਡੀ 7 ਤੋਂ 8 ਸਾਲ ਦੇ ਬੱਚੇ ਦੀ ਕੋਟੀ ਖੁੱਲੀ ਡੁੱਲੀ ਬਣ ਕੇ ਤਿਆਰ ਹੋ ਗਈ ਹੈ। ਦੇਖੋ, 300 ਗ੍ਰਾਮ ਸਿਰਫ ਉੱਨ ਲੱਗੀ ਹੈ, ਦੇਖੋ। ਠੀਕ ਹੈ ਜੀ। ਤੁਸੀਂ 350 ਲਾਓਗੇ ਤਾਂ ਵੀ ਤੁਹਾਡਾ ਬਹੁਤ ਹੀ ਵਧੀਆ ਇਹ sweater ਬਣ ਕੇ ਤਿਆਰ ਹੋ ਜਾਣਾ। ਫੁੱਲ ਬਾਜੂ ਦੀ ਕੋਟੀ ਹੈ, ਹਾਈ ਨੈਕ ਗਲਾ ਬਣਾਇਆ ਹੋਇਆ ਹੈ ਤੇ 300 ਗ੍ਰਾਮ ਚ ਇਹ ਸਾਡੀ ਬਣ ਕੇ ਪੂਰੀ ਹੋਈ ਹੈ। 10 ਨੰਬਰ ਦੀਆਂ ਸਿਲਾਈਆਂ ਲਾਈਆਂ ਨੇ। ਤਾਂ ਫਿਰ ਇਹ ਸੀ ਅੱਜ ਦੀ ਵੀਡੀਓ, ਇਹ 7 ਤੋਂ 8 ਸਾਲ ਦੇ ਬੱਚੇ ਦਾ ਹਾਈ ਨੈਕ ਦਾ sweater ਬਣਾਇਆ। ਕੱਲ ਮਿਲਦੇ ਆ ਫਿਰ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਨਾਲ। ਤਾਂ ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care.